ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਕਹਾਣੀ ਗੁੱਸਾ। ਸ਼ੁਰੂ ਕਰਦੇ ਹਾਂ। ਇੱਕ ਸੰਘਣੇ ਦਰੱਖਤ ਦੀ ਛਾਂ ਹੇਠ ਇੱਕ ਬੜਾ ਮੋਟਾ-ਤਾਜ਼ਾ ਬਲਦ ਬੜੀ ਗੂੜ੍ਹੀ ਨੀਂਦ ਸੁੱਤਾ ਹੋਇਆ ਸੀ। ਉਸ ਤੋਂ ਥੋੜ੍ਹੀ ਦੂਰ ਇੱਕ ਘਰ ਦੀ ਕੰਧ ਵਿੱਚੋਂ ਇੱਕ ਚੂਹੀ ਹੌਲੀ-ਹੌਲੀ ਟਹਿਲਦੀ ਬਲਦ ਦੇ ਕੋਲ ਆ ਗਈ। ਫੇਰ ਉਹ ਬਲਦ ਦੇ ਉੱਪਰ ਚੜ੍ਹ ਗਈ। ਬਲਦ ਘੂਕ ਸੁੱਤਾ ਘੁਰਾੜੇ ਮਾਰ ਰਿਹਾ ਸੀ। ਹੌਲੀ-ਹੌਲੀ ਚੂਹੀ ਬਲਦ ਦੇ ਨੱਕ ਕੋਲ ਪਹੁੰਚ ਗਈ, ਜਿੱਥੋਂ ਬਲਦ ਲੰਬੇ-ਲੰਬੇ ਸਾਹ ਲੈ ਰਿਹਾ ਸੀ ਅਤੇ ਘੁਰਾੜਿਆਂ ਦੀ ਆਵਾਜ਼ ਕੱਢ ਰਿਹਾ ਸੀ। ਚੂਹੀ ਨੂੰ ਉਸ ਦੇ ਨੱਕ ਵਿੱਚੋਂ ਆਉਂਦੀ ਹਵਾ ਅਤੇ ਆਵਾਜ਼ ਦਾ ਮਜ਼ਾ ਆ ਰਿਹਾ ਸੀ। ਕੁਝ ਦੇਰ ਉਹ ਇਸ ਤਰ੍ਹਾਂ ਹੀ ਮਜ਼ਾ ਲੈਂਦੀ ਰਹੀ। ਫੇਰ ਉਸ ਨੂੰ ਪਤਾ ਨਹੀਂ ਕੀ ਸ਼ਰਾਰਤ ਸੁੱਝੀ ਕਿ ਉਸ ਨੇ ਬਲਦ ਦੇ ਨੱਕ ਉੱਪਰ ਜ਼ੋਰ ਦੀ ਦੰਦੀ ਵੱਢ ਦਿੱਤੀ। ਬਲਦ ਹੜਬੜਾ ਕੇ ਉੱਠ ਪਿਆ। ਜਦੋਂ ਬਲਦ ਹਿੱਲਿਆ ਤਾਂ ਚੂਹੀ ਘਬਰਾ ਕੇ ਕੰਧ ਵਿੱਚ ਬਣੀ ਆਪਣੀ ਖੁੱਡ ਵੱਲ ਦੌੜ ਪਈ। ਬਲਦ ਨੇ ਜਦੋਂ ਚੂਹੀ ਨੂੰ ਦੌੜਦਿਆਂ ਵੇਖਿਆ ਤਾਂ ਉਹ ਸਮਝ ਗਿਆ ਕਿ ਮੇਰੇ ਨੱਕ ਉੱਪਰ ਦੰਦੀ ਇਸ ਚੂਹੀ ਨੇ ਹੀ ਵੱਢੀ ਹੈ। ਉਹ ਉੱਠਿਆ ਅਤੇ ਚੂਹੀ ਦੇ ਮਗਰ ਦੌੜ ਪਿਆ, ਪਰ ਚੂਹੀ ਇੰਨੀ ਦੇਰ ਵਿੱਚ ਆਪਣੀ ਖੁੱਡ ਵਿੱਚ ਵੜ ਗਈ। ਬਲਦ ਗੁੱਸੇ ਵਿੱਚ ਪਾਗਲ ਹੋ ਰਿਹਾ ਸੀ ਕਿ ਮੈਂ ਏਡਾ ਤਾਕਤਵਰ ਜੀਵ ਤੇ ਮੈਨੂੰ ਛੋਟੀ ਜਿਹੀ ਚੂਹੀ ਦੰਦੀ ਵੱਢ ਗਈ ਹੈ। ਇਹ ਸੋਚ ਕੇ ਉਸ ਨੇ ਕੰਧ ਨੂੰ ਟੱਕਰਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਕੰਧ ਬੜੀ ਮਜ਼ਬੂਤ ਬਣੀ ਹੋਈ ਸੀ। ਕੰਧ ਤਾਂ ਢੱਠ ਨਾ ਸਕੀ, ਪਰ ਉਹ ਆਪਣੇ ਸਿਰ 'ਤੇ ਸੱਟ ਜ਼ਰੂਰ ਲਵਾ ਬੈਠਾ। ਚੂਹੀ ਨੇ ਆਪਣੀ ਖੁੱਡ ਵਿੱਚੋਂ ਥੋੜ੍ਹਾ ਜਿਹਾ ਸਿਰ ਬਾਹਰ ਕੱਢਿਆ ਕਿਹਾ, "ਬੇਵਕੂਫ਼ ਬਲਦ, ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦਾ। ਤੂੰ ਐਵੇਂ ਕੰਧ ਨਾਲ ਟੱਕਰਾਂ ਮਾਰ ਕੇ ਆਪਣਾ ਸਿਰ ਨਾ ਪੜਵਾ ਅਤੇ ਚੁੱਪ ਕਰਕੇ ਵਾਪਸ ਚਲਾ ਜਾ।" ਚੂਹੀ ਦੀ ਇਹ ਗੱਲ ਸੁਣ ਕੇ ਬਲਦ ਦਾ ਪਾਰਾ ਫੇਰ ਤੇਜ਼ ਹੋ ਗਿਆ ਅਤੇ ਉਸ ਨੇ ਫੇਰ ਕੰਧ ਨੂੰ ਟੱਕਰਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਪਰ ਉਸ ਦਾ ਕੋਈ ਫ਼ਾਇਦਾ ਨਾ ਹੋਇਆ। ਚੂਹੀ ਨੇ ਫੇਰ ਆਪਣੀ ਸਿਰੀ ਕੱਢੀ ਤੇ ਕਹਿਣ ਲੱਗੀ, "ਤੂੰ ਭਾਵੇਂ ਬਹੁਤ ਤਾਕਤਵਰ ਹੈਂ, ਪਰ ਹਮੇਸ਼ਾ ਤੇਰੀ ਗੱਲ ਨਹੀਂ ਮੰਨੀ ਜਾ ਸਕਦੀ। ਹੁਣ ਤੂੰ ਬੀਬਾ ਵੀਰ ਬਣ ਕੇ ਘਰ ਮੁੜ ਜਾ।" ਬਲਦ ਟੱਕਰਾਂ ਮਾਰ-ਮਾਰ ਕੇ ਨਿਢਾਲ ਹੋ ਗਿਆ ਸੀ। ਹੁਣ ਚੂਹੀ ਦੀ ਗੱਲ ਉਸ ਦੇ ਮਨ ਨੂੰ ਟੁੰਬ ਗਈ ਅਤੇ ਉਹ ਹੌਲੀ-ਹੌਲੀ ਤੁਰਦਾ ਆਪਣੇ ਘਰ ਵੱਲ ਤੁਰ ਪਿਆ। ਹਰ ਵਕਤ ਤਾਕਤ ਕੰਮ ਨਹੀਂ ਆਉਂਦੀ। ਧੰਨਵਾਦ ਜੀ।